ਇਹ ਕਾਨਫਰੰਸ ਸੀ ਜੋ ਕਿ ਇੱਕ ਪਵਿੱਤਰ ਤਿਉਹਾਰ ਰਕਸ਼ਾ ਬੰਧਨ ਦਾ ਵਾ, ਉਹਦੇ ਪ੍ਰਤੀ ਮੈਂ ਤੁਹਾਨੂੰ ਇੱਕ ਮੈਸੇਜ ਦੇਣ ਲਈ ਬੁਲਾਇਆ ਵਾ, ਜੋ ਕਿ ਰਕਸ਼ਾ ਬੰਧਨ ਇੱਕ ਬਹੁਤ ਪਵਿੱਤਰ ਭਾਈ ਭੈਣ ਦੇ ਰਿਸ਼ਤੇ ਨੂੰ ਦਰਸਾਉਂਦਾ ਵਾ। ਉਹਦੇ ਪ੍ਰਤੀ ਇੱਕ ਅੱਛਾ ਮੈਸੇਜ ਲੋਕਾਂ ਤੱਕ ਜਾਵੇ, ਉਹਦੇ ਪ੍ਰਤੀ ਮੈਂ ਕਾਨਫਰੰਸ ਰੱਖੀ ਆ।
ਜਿਵੇਂ ਭੈਣਾਂ ਆਪਣੇ ਭਰਾਵਾਂ ਤੋਂ ਬਹੁਤ ਦੂਰ ਨੇ ਤੇ ਉਹਨਾਂ ਨੂੰ ਰੱਖੜੀਆਂ ਬੰਨ੍ਹਣ ਲਈ ਨਹੀਂ ਆ ਸਕਦੀਆਂ, ਉਹਨਾਂ ਦਾ ਕੀ
ਇਹ ਰੱਖੜੀ ਜੋ ਇੱਕ ਸਿਰਫ ਇੱਕ ਨਾਮ ਤੇ ਇੱਕ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਇੱਕ ਬਣਾਇਆ ਹੋਇਆ ਧਾਗਾ। ਅਸਲ ਪਿਆਰ, ਇੱਜ਼ਤ ਆਪਣੇ ਦਿਲ ਵਿੱਚ ਹੁੰਦਾ ਵਾ ਤੇ ਭਰਾ ਕਦੇ ਵੀ ਭੈਣਾਂ ਤੋਂ ਦੂਰ ਨਹੀਂ ਹੁੰਦੇ, ਉਹ ਹਮੇਸ਼ਾ ਪਰਛਾਵੇਂ ਦੀ ਤਰ੍ਹਾਂ ਭੈਣਾਂ ਦੇ ਨਾਲ ਹੀ ਹੁੰਦੇ ਆ।
ਤੇ ਮੈਮ, ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋ ਜਿਹੜੇ ਆਪਣੀ ਭੈਣਾਂ ਨੂੰ ਭੈਣ ਸਮਝਦੇ, ਦੂਜੀ ਦੀ ਭੈਣਾਂ ਨੂੰ ਗਲਤ ਨਜ਼ਰ ਨਿਗਾਹ ਨਾਲ ਦੇਖਦੇ ਆ?
ਹਾਂ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਮੇਰੇ ਨੂੰ ਤਾਂ ਇੱਦਾਂ ਲੱਗਦਾ ਕਿ ਹਰੇਕ ਦੀਆਂ ਧੀਆਂ ਭੈਣਾਂ ਸਾਂਝੀਆਂ ਵਾ, ਆਪਣੇ ਘਰ ਵੀ ਭੈਣਾਂ ਵਾ। ਆਪਾਂ ਕਿਸੇ ਦੀ ਭੈਣ ਜਾਂ ਕਿਸੇ ਦੀ ਧੀ ਨੂੰ ਓਨਾ ਹੀ ਦੁੱਖ ਦਈਏ ਜਿੰਨਾ ਕੁ ਆਪਾਂ ਕੱਲ੍ਹ ਨੂੰ ਆਪਦੀ ਭੈਣ ਪ੍ਰਤੀ ਵੀ ਦੇਖਣ ਯੋਗ ਹੋਈਏ। ਜਿੰਨਾ ਕੁ ਆਪਾਂ ਆਪਦੀ ਭੈਣ ਦਾ ਦੁੱਖ ਨਹੀਂ ਸਹਿਣ ਕਰ ਸਕਦੇ ਤੇ ਦੂਜੇ ਹੀ ਆਪਾਂ ਕਿਸੇ ਦੀ ਧੀ ਭੈਣ ਨੂੰ ਦੁੱਖ ਦੇ ਕੇ, ਉਹ ਵੀ ਕਿਸੇ ਦੀਆਂ ਭੈਣਾਂ ਵਾ, ਕਿਸੇ ਦੀਆਂ ਬੇਟੀਆਂ ਵਾ, ਇਸ ਕਰਕੇ ਉਹਨਾਂ ਨੂੰ ਓਨਾ ਕੁ ਟੌਰਚਰ ਕਰੋ, ਓਨਾ ਕੁ ਪਰੇਸ਼ਾਨ ਕਰੋ ਜਿੰਨਾ ਕੁ ਅਸੀਂ ਆਪਣੀ ਭੈਣਾਂ ਪ੍ਰਤੀ ਵੀ ਦੇਖ ਸਕੀਏ।
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਜਿਨ੍ਹਾਂ ਦੀਆਂ ਭੈਣਾਂ ਨਹੀਂ ਹੈਗੀਆਂ, ਤੁਸੀਂ ਆਸ ਪੜੋਸ ਵਿੱਚ ਇੱਕ ਨਵੀਂ ਰਸਮ ਨੂੰ ਕਾਇਮ ਕਰੋ। ਤੁਸੀਂ ਆਪਣੇ ਆਸ-ਪਾਸ ਜਿਨ੍ਹਾਂ ਦੀ ਭੈਣਾਂ ਨਹੀਂ, ਰੱਖੜੀ ਬਣਾ ਕੇ ਭੈਣਾਂ ਦਾ ਦਰਜਾ ਦਿਓ।
ਮੈਮ, ਇੱਕ ਕੁਐਸਚਨ ਲਾਸਟ, ਇਸ ਤੋਂ ਹਟ ਕੇ, ਕੁਝ ਲੋਕ ਇਦਾਂ ਦੇ ਵੀ ਹੁੰਦੇ ਆ ਜਿਹੜੇ ਆਪਣੀ ਕੁੜੀਆਂ ਜੰਮ ਲੈਂਦੇ ਆ, ਉਹਨਾਂ ਨੂੰ ਨਾਲੇ ਦੇ ਵਿੱਚ ਕਿਤੇ ਹੋਰ ਸੁੱਟ ਦਿੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਮੈਂ ਕਹੂੰਗੀ ਬੇਵਕੂਫੀ ਆ ਜਿਹੜੇ ਸੁੱਟਦੇ ਨੇ। ਪਤਾ ਹੋਣਾ ਚਾਹੀਦਾ ਅਸੀਂ ਵੀ ਕੁੜੀਆਂ ਤੋਂ ਹੀ ਮਾਵਾਂ ਬਣੀਆਂ ਵਾ, ਠੀਕ ਹੈ ਨਾ? ਉਹ ਤਾਂ ਆਪਣੀ ਬਹੁਤ ਵੱਡੀ ਬੇਵਕੂਫੀ ਆ। ਆਪਾਂ ਵੀ ਇੱਕ ਲੜਕੀ ਦੇ ਰੂਪ 'ਚ ਪੈਦਾ ਹੋ ਕੇ ਮਾਂ ਬਣਦੇ ਆ ਤੇ ਇਹਦੇ ਤੇ ਸਮੇਂ-ਸਮੇਂ ਤੇ ਜੋ ਕਾਨੂੰਨੀ ਕਾਰਵਾਈ ਆ, ਕਾਨੂੰਨ ਕਰਦਾ ਵੀ ਆ। ਤੇ ਹੁਣ ਤੇ ਵੈਸੇ ਵੀ ਲੋਕ ਬਹੁਤ ਟੈਕਨੋਲੋਜੀ ਅੱਗੇ ਵੱਧ ਚੁੱਕੀ ਆ, ਲੋਕਾਂ ਨੂੰ ਇਹ ਚੀਜ਼ ਬਹੁਤ ਸਮਝ ਆ ਚੁੱਕੀ ਆ ਕਿ ਅੱਜ ਦੇ ਟਾਈਮ 'ਚ ਧੀਆਂ ਪੁੱਤ ਦਾ ਰੂਪ ਆ, ਪੁੱਤਾਂ ਤੋਂ ਵੱਖ ਨਹੀਂ ਹੈਗੀਆਂ।
ਕੀ ਅਪੀਲ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ ਜੀ ਉਸ ਮਾਵਾਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਮਾਰਦੇ ਨੇ, ਕੁੱਟਦੇ ਨੇ? ਕੀ ਅਪੀਲ ਕੀ ਹੈ ਤੁਹਾਡੀ ਰੱਖੜੀ ਦੇ ਤਿਉਹਾਰ ਦੇ ਉੱਪਰ?
ਉਹਨਾਂ ਨੂੰ ਮੈਂ ਇਹ ਅਪੀਲ ਕਰਦੀ ਹਾਂ, ਸਾਰੀ ਹੀ ਦੁਨੀਆ ਦੇ ਵਿੱਚ ਰਹਿੰਦੇ ਪੰਜਾਬੀ ਔਰ ਜੋ ਵੀ ਇਸ ਤਿਉਹਾਰ ਨੂੰ ਇੱਕ ਪਵਿੱਤਰ ਦੇ ਰੂਪ ਵਿੱਚ ਮਨਾਉਂਦੇ ਨੇ, ਧੀਆਂ ਭੈਣਾਂ ਸਭ ਦੀਆਂ ਹੀ ਸਾਂਝੀਆਂ, ਰਲ ਮਿਲ ਕੇ ਰਹੋ, ਹਰੇਕ ਲੜਕੀ ਦੀ ਇੱਜ਼ਤ ਕਰੋ, ਉਹਨਾਂ ਨੂੰ ਭੈਣ ਦੀ ਨਿਗਾਹ ਨਾਲ ਦੇਖੋ। ਹਰੇਕ ਰਿਸ਼ਤਾ ਆਪਦੀ ਦੀ ਜਗ੍ਹਾ ਹੁੰਦਾ, ਜਿੱਥੇ ਜੀਵਨ ਸਾਥੀ ਦਾ ਰਿਸ਼ਤਾ ਆਪਦੀ ਥਾਂ, ਦੋਸਤੀ ਦਾ ਰਿਸ਼ਤਾ ਆਪਦੀ ਥਾਂ, ਉੱਥੇ ਹੀ ਭੈਣ ਦਾ ਰਿਸ਼ਤਾ ਆਪਦੀ ਥਾਂ। ਇਸ ਨੂੰ ਪਵਿੱਤਰਤਾ ਦੇ ਨਾਲ ਬਣਾ ਕੇ ਚੱਲੋ।
ਮੈਮ, ਇੱਕ ਛੋਟਾ ਕੁਐਸਚਨ ਹੋਰ, ਜਿਹੜੇ ਬੱਚੇ ਅਨਾਥ ਨੇ ਜਾਂ ਰੋਡ ਤੇ ਘੁੰਮਦੇ ਨੇ, ਉਹਨਾਂ ਨੂੰ ਕੋਈ ਦੇਖਣ ਵਾਲਾ, ਉਹਨਾਂ ਨੂੰ ਪਰਵਰਿਸ਼ ਕਰਨ ਵਾਲਾ ਕੋਈ ਨਹੀਂ ਹੈ, ਉਹਨਾਂ ਦੇ ਭੈਣ ਭਰਾਵਾਂ ਦੇ ਰਿਸ਼ਤੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਬਿਲਕੁਲ ਜੀ। ਹੁਣ ਕੁਛ ਆਪਾਂ ਕਹਿ ਲਓ ਕਰਮ ਆ ਤੇ ਕੁਛ ਆਪਾਂ ਇਸ ਵਿਸ਼ੇ 'ਤੇ ਮੈਂ ਇਹੀ ਕਹੂੰਗੀ ਜੀ, ਜਿਵੇਂ ਆਸ਼ਰਮ ਵਗੈਰਾ ਬਣੇ ਹੋਏ ਆ, ਜਿਨ੍ਹਾਂ ਦਾ ਨਹੀਂ ਕੋਈ ਹੁੰਦਾ, ਫਿਰ ਉਹਨਾਂ ਦਾ ਉੱਪਰ ਵਾਲਾ ਤੇ ਹੁੰਦਾ ਹੀ ਆ, ਰੱਬ ਤੇ ਹੁੰਦਾ ਹੀ ਆ ਜੀ।
ਬਟ ਕੋਈ ਇਸ ਤਰ੍ਹਾਂ ਮੈਸੇਜ ਇਹ ਵੀ ਹੈਗੇ ਜਿਹੜੇ ਬੱਚੇ ਦੇ ਉੱਪਰ ਗਲਤ ਬਿਹੇਵ ਕਰਦੇ ਨੇ, ਉਹਨਾਂ ਨੂੰ ਮਾਰ ਕੁਟਾਈ ਤੇ ਉਹਨਾਂ ਤੋਂ ਭੀਖ ਮੰਗਵਾਉਂਦੇ ਨੇ ਜਿਹੜੇ ਭੈਣ ਭਰਾਵਾਂ ਨੇ, ਉਹਨਾਂ ਬਾਰੇ ਵੀ ਕਹਿਣਾ?
ਇਹ ਤਾਂ ਜੀ ਬਹੁਤ ਗਲਤ ਆ, ਠੀਕ ਹੈ ਜੀ। ਇਹਦੇ ਲਈ ਸਕੂਲ ਬਣੇ ਨੇ, ਆਪਾਂ ਜੇ ਨਹੀਂ ਵੀ ਅੱਛੇ ਸਕੂਲਾਂ ਵਿੱਚ ਖਰਚਾ ਦੇ ਸਕਦੇ, ਗੌਰਮੈਂਟ ਨੇ ਸਰਕਾਰੀ ਸਕੂਲ ਬਣਾਏ ਨੇ, ਆਪਣੇ ਬੱਚੇ ਪੜ੍ਹਾਓ, ਆਉਣ ਵਾਲਾ ਭਵਿੱਖ ਆਪਣਾ ਅੱਛਾ ਬਣਾਓ ਜੀ।
ਤੇ ਮੈਮ, ਜਿਹੜੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਜੋ ਕਿ ਛੋਟੇ ਤੋਂ ਲੈ ਕੇ ਬੜੀ ਉਮਰ ਤੱਕ ਆਪਣੀ ਲੜਕੀ ਨੂੰ ਹਿਫਾਜ਼ਤ ਰੱਖੋ। ਜਿੱਥੇ ਪਬਲਿਕ ਦਾ ਕੰਮ, ਉੱਥੇ ਇੱਕ ਮਾਂ-ਬਾਪ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਆਪਣੀ ਬੱਚੀ ਦਾ ਧਿਆਨ ਰੱਖਣਾ। ਆਪਣੇ ਬੱਚੀ ਦਾ ਧਿਆਨ ਰੱਖੋ ਔਰ ਖਾਸ ਕਰਕੇ ਲੋਕਾਂ ਨੂੰ ਇਹੀ ਅਪੀਲ ਆ, ਇਸ ਨੂੰ ਇੱਕ ਪਵਿੱਤਰ ਦਾ ਤੇ ਤਿਉਹਾਰ ਨਾਲ ਮਨਾਇਆ ਜਾਵੇ। ਅੱਜ ਦੇ ਵਿਸ਼ੇ ਲਈ ਮੈਂ ਇਹ ਕਹਿ ਕੇ ਹੋਏ ਧੰਨਵਾਦ ਕਰਦੀ ਹਾਂ।